ਭਾਜੀ ਸਾਡੀ ਫਾਈਲ ਹੈ ਸਾਡਾ ਬੰਦਾ ਜਦੋਂ ਤੁਸੀਂ ਜੇ ਫਾਈਲ ਤੁਸੀਂ ਰੱਖਣੀ ਸਾਡਾ ਬੰਦਾ ਪੂਰਾ ਕਰਕੇ ਦਿਓ ਸਾਡੀ ਮਰਜ਼ੀ ਦੀ ਫਾਈਲ ਲੈ ਜਾਈਏ ਨਾਲ ਜਾਈਏ ਇਹ ਭਾਜੀ ਫਾਈਲ ਤਾਂ ਮੰਗਦੇ ਨੇ ਕਿਉਂਕਿ ਇਹਨੇ ਵੀ ਚੋਰੀ ਫੜੀ ਜਾਣੀ ਹੈ ਇਹਨਾਂ ਨੇ ਜਿਹੜਾ ਕੁੱਤਾ ਕੰਮ ਚਲਾਇਆ ਹੈ ਪਰਚੀ ਤੇ ਦਵਾਈਆਂ ਲਿਖ ਦੇਣੀਆਂ ਆਯੂਸ਼ਮਾਨ ਕਾਰਡ ਵਾਲੀ ਦਵਾਈ ਵੀ ਨਹੀਂ ਅੰਦਰੋਂ ਮਿਲਣੀ ਤੁਹਾਨੂੰ ਦਵਾਈ ਵੀ ਇਹਨਾਂ ਨੇ ਕਿਹਾ ਜੀ ਤੁਸੀਂ ਬਾਹਰ ਜਾਓ ਤੁਹਾਨੂੰ ਇੱਥੇ ਕੁਝ ਨਹੀਂ ਮਿਲਣਾ ਭਗਵੰਦਾਨ ਦੀ ਮਾਂ ਵਾਸਤੇ ਉਹਦੀ ਘਰ ਦੀ ਵਾਸਤੇ ਉਹਨੇ ਸਿਰਫ ਰਿਸ਼ਤੇਦਾਰਾਂ ਵਾਸਤੇ ਹੈਗਾ 10 ਲੱਖ ਦਾ ਉਹਨਾਂ ਦੀ ਮਾਂ ਪੈਣ ਨੂੰ ਸਿਰਫ ਇੱਥੋਂ ਸਾਰਾ ਕੁਝ ਮਿਲਦਾ ਬਾਕੀ ਤੇਰੇ ਮੇਰੇ ਵਰਗੇ ਦੀਆਂ ਮਾਵਾਂ ਪੈਣਾ ਬਾਹਰ ਲੈਣਾ ਚਾਹੀਦੀ ੱੱਕੇ ਖਾਂਦੀਆਂ ਨੇ ਤੁਸੀਂ ਇਹ ਦੇਖੋ ਜੇ ਬਾਹਰ ਬਹਿਜੋ ਮੇਰੇ ਸਾਹਮਣੇ ਉਹਨੇ ਬੰਦੇ ਜਿਉਂਦੇ ਨਹੀਂ ਏ ਤੋੜਦੇ ਪਏ ਜਿਨਨੇ ਮਾਰ ਮਾਰ ਕੇ ਵੇਚਦੇ ਪਏ ਨੇ ਇਹ ਡੰਗਰਾਂ ਤੋਂ ਵੀ ਪੈੜੇ ਨੇ ਜਿਵੇਂ ਕੁੱਤਾ ਵੀ ਪੂਛ ਮਾਰ ਕੇ ਬਹਿੰਦਾ ਹੈ ਨਾ ਮਾੜੀ ਮੋਟੀ ਸਫਾਈ ਕਰ ਲੈਂਦਾ ਇਹ ਜਿਹੜੇ ਦੇਖਦੇ ਨੇ ਨਾ ਪੇਸ਼ੈਂਟ ਨੂੰ ਕੋਈ ਉਹਨਾਂ ਦਾ ਧਿਆਨ ਨਹੀਂ ਰੱਖਦੇ ਭਾਜੀ ਏ ਮੇਰੇ ਡੈਡੀ ਨੇ ਬੂਟਾ ਰਾਮ ਮੁੱਤੀ ਅਸੀਂ ਗੁਰੂ ਰਸਾਈ ਤੋਂ ਆ ਸਾਡੇ ਕੋਲੇ ਪੁਰਾਣੀਆਂ ਰਿਪੋਰਟਾਂ ਪਈਆਂ ਨੇ ਜਦੋਂ ਅਸੀਂ ਗੁਰੂ ਰਸਾਈ ਇਹਨਾਂ ਨੂੰ ਟ੍ਰੀਟਮੈਂਟ ਕਰਾਉਣ ਵਾਸਤੇ ਲਗਾਇਆ ਸੀ ਉਹਨਾਂ ਨੇ ਸਾਨੂੰ ਉਸੇ ਦਿਨ ਸਾਰੇ ਪ੍ਰੋਪਰ ਟੈਸਟ ਕਰਾਏ ਸਾਨੂੰ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਤੁਸੀ ਫੇਫੜੇ ਦੀ ਇਨਫੈਕਸ਼ਨ ਹੈ ਤੁਸੀ ਇਹਨਾਂ ਨੂੰ ਕਿਸੇ ਚੰਗੇ ਡਾਕਟਰ ਕੋਲੇ ਲੈ ਜਾਓ ਉਹਨਾਂ ਨੇ ਸਾਨੂੰ ਫਰੀਦਕੋਟ ਵਾਸਤੇ ਕਿਹਾ ਸੀ ਕਿ ਨਹੀਂ ਦੋਸਤ ਕਹਿੰਦਾ ਐਮਸ ਹਸਪੀਟਲ ਬਹੁਤ ਵਧੀਆ ਅਸੀਂ ਉਸ ਦਿਨ ਦੇ ਆਏ ਆ ਟੈਸਟ ਅਸੀਂ ਕੋਈ ਕਮੀ ਨਹੀਂ ਛੱਡੀ ਟੈਸਟ ਸਾਰੇ ਇਹਨਾਂ ਨੇ ਕਰਾਏ ਨੇ ਸਾਡੇ ਕੋਲੇ ਵਧੀਆ ਵੇਖੋ ਜਿਹੜਾ ਉਹਨੇ ਸੀਟੀ ਸਾਨੂੰ ਅੱਜ ਕਰਾ ਸਾਡੇ ਇੱਕ ਰੂਲਰ ਏਰੀਆ ਦੇ ਵਿੱਚ ਛੋਟਾ ਜਿਹਾ ਜਿਹੜਾ ਡਾਕਟਰ ਹੈ ਉਹਨੇ ਕਹਿਤਾ ਕਿ ਭਾਈ ਤੁਸੀਂ ਇਹਨੂੰ ਚੰਗੇ ਡਾਕਟਰ ਕੋਲੇ ਜਿਹੜੇ ਫੇਫੜਿਆਂ ਦੀ ਇਨਫੈਕਸ਼ਨ ਆ ਉਹਦੇ ਕੋਲੇ ਲੈ ਜਾਓ ਆ ਡਾਕਟਰ ਮੂਰਖ ਬੈਠੇ ਨੇ ਇਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਦਾ ਕਿ ਲਈ ਅਸੀਂ ਪਈ 4 ਦਿਨ ਹੋ ਗਏ ਟ੍ਰੀਟਮੈਂਟ ਕਰ ਰਹੇ ਹਾਂ ਅਸੀਂ ਕਿਸ ਚੀਜ਼ ਦਾ ਕਰ ਰਹੇ ਹਾਂ ਕਿੰਨੇ ਦਿਨ ਤੋਂ ਐਡਮਿਟ ਸੀਗੇ ਜੀ ਇਹ ਭਾਜੀ ਇੱਥੇ ਤੁਸੀਂ ਲਾ ਲਓ 7 ਤਰੀਕ ਰਾਤ ਨੂੰ ਇੱਥੇ ਅਸੀਂ ਪਹੁੰਚ ਗਏ ਸੀ ਭਾਜੀ 11:00 4 ਦਿਨ ਹੋ ਗਏ ਸਾਡੇ ਕੋਲ ਪਾਰਕਿੰਗ ਦੀ ਪਰਚੀ ਸੀ 11:00 ਵਜੇ ਆਪਣਾ 55 ਸਮਥਿੰਗ ਅਸੀਂ ਇੱਥੇ 7 ਤਰੀਕ ਹੁਣ ਪ੍ਰੋਬਲਮ ਕੀ ਇਹ ਸਾਨੂੰ ਕਹਿੰਦੇ ਸੀ ਲਵੀ ਭਾਈ ਤੁਸੀਂ ਅਸੀਂ ਫਾਈਲ ਨਹੀਂ ਲਿਜਾਂਦੇ ਨੇ ਭਾਜੀ ਸਾਡੀ ਫਾਈਲ ਸਾਡਾ ਬੰਦਾ ਹੈ ਜਦ ਤੱਕ ਤੁਸੀਂ ਜੇ ਫਾਈਲ ਤੁਸੀਂ ਰੱਖਣੀ ਸਾਡਾ ਬੰਦਾ ਪੂਰਾ ਕਰਕੇ ਦਿਓ ਸਾਡੀ ਮਰਜ਼ੀ ਦੀ ਫਾਈਲ ਲਿਜਾਈਏ ਨਾਲ ਜਾਈਏ ਇਹ ਭਾਜੀ ਫਾਈਲ ਤਾਂ ਮੰਗਦੇ ਨੇ ਕਿਉਂਕਿ ਇਹਨਾਂ ਦੀ ਚੋਰੀ ਫੜੀ ਜਾਣੀ ਹੈ ਇਹਨਾਂ ਨੇ ਜਿਹੜਾ ਕੁੱਤਾ ਕੰਮ ਚਲਾਇਆ ਹੈ ਪਰਚੀ ਤੇ ਦਵਾਈਆਂ ਲਿਖ ਦੇਣੀਆਂ ਆਯੂਸ਼ਮਾਨ ਕਾਰਡ ਵਾਲੀ ਦਵਾਈ ਵੀ ਨਹੀਂ ਅੰਦਰੋਂ ਮਿਲਣੀ ਤੁਹਾਨੂੰ ਦਵਾਈ ਵੀ ਇਹਨਾਂ ਨੇ ਕਹਿੰਨਾ ਜੀ ਤੁਸੀਂ ਬਾਹਰ ਜਾਓ ਤੁਹਾਨੂੰ ਇੱਥੇ ਕੁਝ ਨਹੀਂ ਮਿਲਣਾਗਾ ਅੰਦਰੋਂ ਯਸ਼ਮਾਨ ਆਯੂਸ਼ਮਾਨ ਕਾਰਡ ਤੇ ਨਹੀਂ ਬਿਲਕੁਲ ਨਹੀਂ ਸਾਡੇ ਅੰਦਰੋਂ ਬਾਹਰੋਂ ਲੈਣੇ ਅਸੀਂ ਜਿਹੜੇ ਬਾਹਰੋਂ ਵੀ ਲਈਆਂ ਨੇ ਇਹ ਨਹੀਂ ਅਜੇ ਵੀ ਸਾਡੇ ਕੋਲ ਬਿੱਲ ਕਟਾਣ ਵਾਲੇ ਪਏ ਨੇ ਅਸੀਂ ਰਾਤੀ ਵੀ ਕੁਝ ਦਵਾਈਆਂ ਲਈਆਂ ਸੀਗੀਆਂ ਇਹ ਭਗਵੰਤ ਮਾਨ ਤਾਂ ਕਹਿੰਦਾ 10 ਲੱਖ ਦਾ ਕਰ ਦਿੱਤਾ ਵਾ ਅਸੀਂ ਭਾਜੀ ਭਗਵੰਤ ਮਾਨ ਦੀ ਮਾਂ ਵਾਸਤੇ ਉਹਦੀ ਘਰ ਦੀ ਵਾਸਤੇ ਉਹਦੇ ਸਿਰਫ ਰਿਸ਼ਤੇਦਾਰਾਂ ਵਾਸਤੇ ਹੈਗਾ 10 ਲੱਖ ਦਾ

ਜ਼ਰੂਰ ਸਾਇਹਲ ਨੇ ਸਾਨੂੰ ਇੱਥੇ ਰੈਫਰ ਕੀਤਾ ਸੀ ਕਹਿੰਦਾ ਮਤਲਬ ਫੇਫੜਿਆਂ ਵਾਲਿਆਂ ਕੋਲੇ ਤੇ ਤੁਸੀਂ ਇਹ ਵੇਖੋ ਇਹਨਾਂ ਨੇ ਸਾਨੂੰ ਅੱਗੇ ਵਾਰਡ ਹੋਰ ਚ ਸ਼ਿਫਟ ਕਰਤਾ ਕਿ ਭਾਈ ਤੁਸੀਂ ਸਾਡੇ ਵਾਸਤੇ ਗੱਲ ਨਹੀਂ ਹੋ ਤੁਸੀਂ ਫੇਫੜਿਆਂ ਵਾਲੇ ਕੋਲੇ ਜਾਓ ਕੀ ਗੱਲ ਐਡੇ ਮੂਰਖ ਡਾਕਟਰ ਨੇ ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਅਸੀਂ ਚਾਰ ਦਿਨਾਂ ਤੋਂ ਕਿਸ ਚੀਜ਼ ਦਾ ਟਰੀਟਮੈਂਟ ਕਰ ਰਹੇ ਹਾਂ ਫਾਦਰ ਸਾਹਿਬ ਦੀ ਤੁਹਾਡੇ ਦੀ ਡੈਥ ਹੋ ਗਈ ਹਾਂਜੀ ਭਾਜੀ ਡੈਥ ਹੋ ਗਈ ਆ ਵੇਖੋ ਤੁਸੀਂ ਸਾਡੇ ਕੋਲੇ ਸੀਟੀ ਪਈ ਅਸੀਂ ਉਸੇ ਦਿਨ ਹੀ ਸਾਰੀਆਂ ਕਰਾ ਕੇ ਆਏ ਰਿਪੋਰਟਾਂ ਸਾਨੂੰ ਸਾਡੇ ਡਾਕਟਰ ਨੇ ਤਾਂ ਕਰਵਾ ਕੇ ਦਿੱਤੀਆਂ ਸੀਗੀਆਂ ਉਹ ਕਹਿੰਦੇ ਲੈ ਭਾਈ ਤੁਸੀਂ ਅੱਗੇ ਜਾਓਗੇ ਤੇ ਤੁਹਾਨੂੰ ਉੱਥੇ ਜਾ ਕੇ ਦਿੱਕਤ ਨਹੀਂ ਆਵੇਗੀ ਅਗਲੇ ਤੁਹਾਨੂੰ ਪ੍ਰੋਪਰ ਤੁਹਾਡੇ ਸਾਰਾ ਕੁਝ ਵੇਖ ਕੇ ਕਿਉਂਕਿ ਤੁਸੀਂ ਟ੍ਰੀਟਮੈਂਟ ਇੱਥੇ ਕਰਵਾ ਲਿਆ ਥੋੜਾ ਬਹੁਤਾ ਮੰਨ ਲਓ ਟੈਸਟ ਤੁਹਾਡੇ ਕੋਲ ਹੀ ਹੋਣਗੇ ਤੁਹਾਡੋਂ 1900 ਖਾਈ ਹੋ ਜਾਏਗੀ ਪਰ ਬਾਜੀ ਕੋਈ ਸੁਖਾਈ ਨਹੀਂ ਇੱਥੇ ਇੱਥੇ ਦਿੱਕਤ ਹੀ ਦਿੱਕਤ ਹੈ ਕਿਉਂਕਿ ਜਿਹੜਾ ਤੋਂ ਟੈਸਟ ਅਸੀਂ 4 ਦਿਨ ਪਹਿਲਾਂ ਕਰਾ ਚੁੱਕੇ ਹਾਂ ਨਾ 7 ਤਰੀਕ ਨੂੰ ਅੱਜ 11 ਤਰੀਕ ਨੂੰ ਬਜੀ ਅਸੀਂ ਫਿਰ ਉਹ ਹੀ ਟੈਸਟ ਕਰਾਇਆ ਤੁਸੀਂ ਇਹ ਵੇਖੋ ਇਹ ਤੁਹਾਡਾ ਨਾਮ ਆ ਤੇ ਕਿੱਥੋਂ ਤੁਸੀਂ ਅਸੀਂ ਬਾਜੀ ਮੇਰਾ ਨਾਮ ਸੁਖਵਿੰਦਰ ਕੁਮਾਰ ਮੁੱਤੀ ਹੈ ਮੇਰੇ ਫਾਦਰ ਸਾਹਿਬ ਸੀਗੇ ਬੋਟਰਾਂ ਮੁੱਤੀ ਅਸੀਂ ਗੁਰੂਰਸਾਈ ਤੋਂ ਰਹਿੰਦੇ ਹਾਂ ਬਾਜੀ ਅਸੀਂ ਗੁਰੂਰਸਾਈ ਤੋਂ ਆਏ ਸੀ ਇੱਥ ਤੁਸੀਂ ਇਹ ਵੇਖੋ ਜੇ ਬਾਹਰ ਬਹਿ ਜੋ ਮੇਰੇ ਸਾਹਮਣੇ ਉਹਨੇ ਬੰਦੇ ਜਿਉਂਦੇ ਨਹੀਂ ਤੋਰਦੇ ਪਏ ਜਿਨੇ ਮਾਰ ਮਾਰ ਕੇ ਵੇਚਦੇ ਪਏ ਨੇ ਇੱਕ ਛੇਰ ਤੱਕ ਚੰਗੀ ਭਲੀ ਗੱਲ ਕਰਦੇ ਸੀਗੇ ਕੋਈ ਇਹ ਵੀ ਨਹੀਂ ਸੀਗਾ ਫੇਰ ਸਾਡੇ ਕੋਲ ਇੱਥੇ ਮੇਰੀ ਸਿਸਟਰ ਕੋਲੇ ਹੈਗੀ ਰਿਟਰਨ ਦੇ ਵਿੱਚ ਇੱਕ ਚਿੱਠੀ ਆਹਾ ਅਸੀਂ ਪੱਟੀ ਪਿੱਛੇ ਭਾਜੀ 4 ਦਿਨ ਮਿੰਤਾ ਕਰਦੇ ਰਹਿਆ ਵੇਖੋ ਇਹ ਡੰਗਰਾਂ ਤੋਂ ਵੀ ਪੈੜੇ ਨੇ ਜਿਵੇਂ ਕੁੱਤਾ ਵੀ ਪੂਛ ਮਾਰ ਕੇ ਬੈੰਦਾ ਹੈ ਨਾ ਮਾੜੀ ਮੋਟੀ ਸਫਾਈ ਕਰ ਲੈਂਦਾ ਇਹ ਜਿਹੜੇ ਦੇਖਦੇ ਨੇ ਨਾ ਪੇਸ਼ੈਂਟ ਨੂੰ ਕੋਈ ਹੁੰਦਾ ਧਿਆਨ ਨਹੀਂ ਰੱਖਦੇ ਭਾਜੀ ਮੇਰੀ ਸਿਸਟਰ ਕੋਲੇ ਸ਼ਾਇਦ ਫੋਟੋ ਹੋਵੇਗੀ ਜਿਹੜੀ ਇਹਨਾਂ ਨੇ ਦਿਖਾਈ ਸੀਗੀ ਸਹੀ ਗੱਲ ਬਾਕੀ ਬਾਕੀ ਲੱਗ ਰਹੀ ਹੈ